ਤਾਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੰਜਾਬ ਦੇ ਵਿੱਚ ਦਰਦਨਾਕ ਸੜਕ ਹਾਦਸਾ ਵਾਪਰਿਆ। ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਸਕੂਲ ਬੱਸ ਅਤੇ ਇੱਕ ਨਿੱਜੀ ਬੱਸ ਦੀ ਜ਼ਬਰਦਸਤ ਟੱਕਰ ਹੋ ਜਾਂਦੀ ਹੈ, ਪਰਖੱਚੇ ਉੱਡ ਜਾਂਦੇ ਨੇ। ਤਾਂ ਮੌਕੇ ਤੇ ਇੱਕ ਵਿਦਿਆਰਥਣ ਦੀ ਮੌਤ ਹੋ ਜਾਂਦੀ ਹੈ, ਜਦਕਿ ਤਿੰਨ ਵਿਦਿਆਰਥਣਾਂ ਅਤੇ ਇੱਕ ਡਰਾਈਵਰ ਜੋ ਹੈ ਜ਼ਖਮੀ ਦੱਸਿਆ ਜਾ ਰਿਹਾ। ਤਾਂ ਵੱਡੀ ਖਬਰ ਹੈ, ਦਰਦਨਾਕ ਸੜਕ ਹਾਦਸਾ ਵਾਪਰਿਆ ਪੰਜਾਬ ਦੇ ਵਿੱਚ, ਸਕੂਲ ਬੱਸ ਅਤੇ ਨਿੱਜੀ ਬੱਸ ਦੀ ਟੱਕਰ ਹੁੰਦੀ ਹੈ। ਤਾਂ ਬੜੀ ਹੀ ਇਹ ਜ਼ਬਰਦਸਤ ਟੱਕਰ ਸੀ, ਇੰਨੀ ਜ਼ਬਰਦਸਤ ਸੀ ਕਿ ਪਰਖੱਚੇ ਉੱਡ ਜਾਂਦੇ ਨੇ ਸਕੂਲ ਬੱਸ ਦੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਦਰਦਨਾਕ ਤਸਵੀਰਾਂ ਨੇ। ਵਿਦਿਆਰਥਣ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਚਸ਼ਮਦੀਦਾਂ ਦਾ ਕਹਿਣਾ ਹੈ ਕਿ ਬੱਸ ਦੀ ਰਫ਼ਤਾਰ ਬਹੁਤ ਤੇਜ਼ ਸੀ। ਨਿੱਜੀ ਬੱਸ ਜਿਹੜੀ ਕਿ ਉਸ ਦੀ ਰਫ਼ਤਾਰ ਇੰਨੀ ਜ਼ਿਆਦਾ ਤੇਜ਼ ਸੀ ਕਿ ਅਚਾਨਕ ਸਕੂਲ ਬੱਸ ਦੇ ਵਿੱਚ ਜਾ ਟਕਰਾਉਂਦੀ ਹੈ। ਇੰਨਾ ਜ਼ਿਆਦਾ ਜ਼ਬਰਦਸਤ, ਇੰਨਾ ਭਿਆਨਕ ਸੜਕ ਹਾਦਸਾ ਸੀ ਕਿ ਮੌਕੇ ਤੇ ਇੱਕ ਵਿਦਿਆਰਥਣ ਦੀ ਮੌਤ ਹੋ ਜਾਂਦੀ ਹੈ। ਤਿੰਨ ਵਿਦਿਆਰਥਣਾਂ ਅਤੇ ਡਰਾਈਵਰ ਜੋ ਹੈ ਉਹ ਜ਼ਖਮੀ ਦੱਸਿਆ ਜਾ ਰਿਹਾ। ਤਾਂ ਮੌਕੇ ਤੇ ਰਾਹਗੀਰ ਜਿਹੜੇ ਨੇ ਪਹੁੰਚਦੇ ਨੇ, ਤਾਂ ਬੜੀ ਮੁਸ਼ਕਲ ਦੇ ਨਾਲ ਜਿਹੜੇ ਸਕੂਲ ਬੱਸ ਦੇ ਵਿੱਚ ਸਵਾਰੀਆਂ ਵਿਦਿਆਰਥਣਾਂ ਸੀਗੀਆਂ, ਉਹਨਾਂ ਨੂੰ ਬੜੀ ਮੁਸ਼ਕਲ ਦੇ ਨਾਲ ਬਾਹਰ ਕੱਢਿਆ ਗਿਆ। ਤਾਂ ਜ਼ਖਮੀਆਂ ਦੇ ਵਿੱਚ ਦੋ ਸਕੀਆਂ ਭੈਣਾਂ ਵੀ ਜਿਹੜੀਆਂ ਨੇ ਉਹ ਸ਼ਾਮਲ ਹੈਗੀਆਂ ਨੇ। ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਿੰਨਾ ਭਿਆਨਕ, ਕਿੰਨਾ ਮੰਦਭਾਗਾ, ਕਿੰਨਾ ਜ਼ਬਰਦਸਤ ਇਹ ਹਾਦਸਾ ਹੋਏਗਾ ਕਿ ਪਰਖੱਚੇ ਉੱਡ ਗਏ ਨੇ। ਤਾਂ ਫਰੀਦਕੋਟ ਦੇ ਵਿੱਚ ਇਹ ਪੂਰਾ ਹਾਦਸਾ ਵਾਪਰਿਆ। ਸਕੂਲ ਬੱਸ ਜਾ ਰਹੀ ਸੀ ਤਾਂ ਅਚਾਨਕ ਇੱਕ ਨਿੱਜੀ ਬੱਸ ਵੀ ਆ ਰਹੀ ਸੀ, ਤਾਂ ਜ਼ਬਰਦਸਤ ਦੋਵਾਂ ਦੇ ਵਿਚਕਾਰ ਟੱਕਰ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਨਿੱਜੀ ਬੱਸ ਦੀ ਜਿਹੜੀ ਹੈ ਸਪੀਡ ਬਹੁਤ ਜ਼ਿਆਦਾ ਤੇਜ਼ ਸੀਗੀ ਤੇ ਕਾਰਨ ਧੁੰਦ ਦੱਸਿਆ ਜਾ ਰਿਹਾ। ਧੁੰਦ ਦੇ ਕਾਰਨ ਹੀ ਜਿਹੜਾ ਇਹ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਬੱਸ ਜਿਹੜੀ ਹੈ ਸਕੂਲ ਬੱਸ ਸ਼ਹੀਦ ਗੰਜ ਪਬਲਿਕ ਸਕੂਲ ਮੁੱਦਕੀ ਜਾ ਰਹੀ ਸੀਗੀ, ਤਾਂ ਇਸ ਦੌਰਾਨ ਨੈਸ਼ਨਲ ਹਾਈਵੇ ਤੇ ਇੱਕ ਤੇਜ਼ ਰਫ਼ਤਾਰ ਬੱਸ ਨੇ ਸਕੂਲ ਬੱਸ ਨੂੰ ਜ਼ਬਰਦਸਤ ਟੱਕਰ ਮਾਰ ਦਿੱਤੀ। ਇਸ ਹਾਦਸੇ 'ਚ ਇੱਕ ਵਿਦਿਆਰਥਣ ਦੀ ਮੌਤ ਹੋ ਗਈ, ਤਿੰਨ ਹੋਰ ਜਿਹੜੇ ਨੇ ਉਹ ਜ਼ਖਮੀ ਦੱਸੇ ਜਾ ਰਹੇ ਨੇ। ਜੋ ਚਸ਼ਮਦੀਦ ਸੀਗੇ ਉਹਨਾਂ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਵਾਲੇ ਪਾਸੇ ਤੋਂ ਜੋ ਇੱਕ ਨਿੱਜੀ ਬੱਸ ਆ ਰਹੀ ਸੀ, ਉਸ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਸੀਗੀ, ਬੜੀ ਤੇਜ਼ੀ ਦੇ ਨਾਲ ਆ ਰਹੀ ਸੀ ਤੇ ਅਚਾਨਕ ਨਿੱਜੀ ਸਕੂਲ ਦੀ ਬੱਸ ਦੇ ਨਾਲ ਸਾਹਮਣੇ ਟੱਕਰ ਹੋ ਜਾਂਦੀ ਹੈ ਅਤੇ ਇਸ ਦੌਰਾਨ ਸਕੂਲ ਬੱਸ 'ਚ 6 ਬੱਚੇ ਸਵਾਰ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਗਈ ਹੈ, ਤਿੰਨ ਜ਼ਖਮੀ ਦੱਸੇ ਜਾ ਰਹੇ। ਤਿੰਨ ਦੇ ਵਿੱਚ ਦੋ ਵਿਦਿਆਰਥੀ ਸ਼ਾਮਲ ਨੇ ਤੇ ਇੱਕ ਡਰਾਈਵਰ ਹੈ ਜਿਹੜਾ ਉਹ ਵੀ ਸ਼ਾਮਲ ਹੈ। ਤਾਂ ਗੰਭੀਰ ਸੱਟਾਂ ਜਿਹੜੀਆਂ ਨੇ ਇਹਨਾਂ ਦੇ ਲੱਗੀਆਂ ਨੇ। ਹਾਲਾਂਕਿ ਮੌਕੇ ਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਪੁੱਜੇ ਨੇ, ਜਾਇਜ਼ਾ ਜਿਹੜਾ ਗਾ ਲਿਆ ਜਾ ਰਿਹਾ, ਕਿਸ ਦੀ ਗਲਤੀ ਹੈ ਇਹ ਵੀ ਜਿਹੜੀ ਹੈ ਪੂਰੀ ਜਾਂਚ ਦਾ ਵਿਸ਼ਾ ਹੈ। ਤਾਂ ਪੂਰੀ ਜਾਇਜ਼ਾ ਪੂਰੀ ਘਟਨਾ ਦਾ ਲਿਆ ਗਿਆ। ਤਾਂ ਤੜਕਸਾਰ ਇਹ ਮੰਦਭਾਗਾ ਜਿਹੜਾ ਭਾਣਾ ਵਾਪਰਿਆ, ਮੰਦਭਾਗੀ ਘਟਨਾ ਤੜਕਸਾਰ ਸਾਹਮਣੇ ਆਈ ਹੈ। ਧੁੰਦ ਦਾ ਕਹਿਰ ਜਿਹੜਾ ਗਾ ਵੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਅੱਜ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਸੰਘਣੀ ਧੁੰਦ ਪਈ ਹੈ। ਤਾਂ ਇੱਕ ਹੋਰ ਵੀ ਹਾਦਸਾ ਵਾਪਰ ਚੁੱਕਿਆ ਹੈ। ਤਾਂ ਇੱਕ ਹੋਰ ਜਿਹੜੀ ਇਹ ਮੰਦਭਾਗੀ ਘਟਨਾ ਵਾਪਰੀ ਹੈ, ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ। ਸਕੂਲ ਬੱਸ ਦੀ ਟੱਕਰ ਹੋ ਜਾਂਦੀ ਹੈ, ਇੱਕ ਨਿੱਜੀ ਬੱਸ ਦੇ ਵੱਲੋਂ ਜਿਹੜੀ ਹੈ ਟੱਕਰ ਮਾਰੀ ਗਈ ਸਕੂਲ ਬੱਸ ਨੂੰ। ਤਾਂ ਦੱਸਿਆ ਜਾ ਰਿਹਾ ਕਿ ਸਕੂਲ ਬੱਸ ਦੇ ਵਿੱਚ 6 ਜਣੇ ਸਵਾਰ ਸੀਗੇ, ਜਿਨ੍ਹਾਂ ਦੇ ਵਿੱਚ ਇੱਕ ਵਿਦਿਆਰਥਣ ਦੀ ਮੌਕੇ ਤੇ ਮੌਤ ਹੋ ਗਈ, ਤਿੰਨ ਜਿਹੜੇ ਨੇ ਜ਼ਖਮੀ ਨੇ, ਜਿਨ੍ਹਾਂ ਦੇ ਵਿੱਚ ਦੋ ਸਕੀਆਂ ਭੈਣਾਂ ਨੇ ਤਾਂ ਇੱਕ ਡਰਾਈਵਰ ਜਿਹੜਾ ਗਾ ਸ਼ਾਮਲ ਹੈ। ਤਾਂ ਬੜੀ ਹੀ ਮੰਦਭਾਗੀ ਖਬਰ ਹੈ, ਬੜਾ ਹੀ ਜ਼ਬਰਦਸਤ, ਬੜਾ ਹੀ ਭਿਆਨਕ ਇਹ ਹਾਦਸਾ ਫਰੀਦਕੋਟ ਦੇ ਵਿੱਚ ਵਾਪਰਿਆ, ਜਿੱਥੇ ਕਿ ਟੱਕਰ ਹੁੰਦੀ ਹੈ ਇੱਕ ਸਕੂਲ ਬੱਸ ਦੀ ਤੇ ਇੱਕ ਨਿੱਜੀ ਬੱਸ ਦੀ, ਤਾਂ ਇੱਕ ਵਿਦਿਆਰਥਣ ਦੀ ਮੌਤ ਹੋ ਗਈ। ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿੰਨਾ ਇਹ ਜ਼ਬਰਦਸਤ ਭਿਆਨਕ ਜਿਹੜਾ ਗਾ ਸੜਕ ਹਾਦਸਾ।
ਬਹੁਤ ਹੀ ਇੱਕ ਅਨਫੋਰਚੂਨੇਟ ਇੰਸੀਡੈਂਸ ਹੋਇਆ ਹੈ। ਸਵੇਰੇ ਮੁੱਦਕੀ ਦੇ ਇੱਕ ਸਕੂਲ ਵੈਨ ਜਾ ਰਹੀ ਸੀ ਤੇ ਉਸ ਦਾ ਐਕਸੀਡੈਂਟ ਹੋ ਗਿਆ ਹੈ ਤੇ 6 ਬੱਚੇ ਸਾਡੇ ਕੋਲ ਜੀਜੀਐਸ ਮੈਡੀਕਲ ਕਾਲਜ ਰੈਫਰ ਕੀਤੇ ਗਏ। ਉਹਨਾਂ ਵਿੱਚੋਂ ਇੱਕ ਬੱਚਾ ਬ੍ਰੌਟ ਡੈਡ ਸੀ ਤੇ ਇੱਕ ਬੱਚਾ ਥੋੜਾ ਕ੍ਰਿਟੀਕਲ ਹੈ। ਦੋ ਬੱਚੇ ਜਿਹੜੇ ਆਏ ਨੇ, ਉਹਨਾਂ ਨੂੰ ਸੀਟੀ ਵਾਸਤੇ ਭੇਜਿਆ, ਸਟੇਬਲ ਨੇ ਬੱਚੇ, ਤੇ ਦੋ ਬੱਚੇ ਉੱਥੋਂ ਹੀ ਘਰ ਨੂੰ ਘਰ ਚਲੇ ਗਏ ਕਿਉਂਕਿ ਉਹ ਸਟੇਬਲ ਸੀ ਤੇ ਉਹਨਾਂ ਦੀ ਪੂਰੀ ਕੇਅਰ ਕੀਤੀ ਜਾ ਰਹੀ ਹੈ ਤੇ ਫਰਦਰ ਇੰਸੀਡੈਂਟਸ ਦੀ ਰਿਪੋਰਟ ਪੁਲਿਸ ਡਿਪਾਰਟਮੈਂਟ ਦੇਗਾ ਤੇ ਅਸੀਂ ਬੱਚਿਆਂ ਦੀ ਪੂਰੀ ਕੇਅਰ ਕਰ ਰਹੇ ਹਾਂ। ਹੋਪਫੁਲੀ ਉਹ ਬੱਚੇ ਰਿਕਵਰ ਕਰ ਜਾਣ।
ਹਾਂਜੀ ਬਾਈ।
ਹਾਂਜੀ, ਮੇਰਾ ਨਾਮ ਸਾਹਿਬ ਸਿੰਘ ਹੈ ਜੀ। ਮੈਂ ਇਸੇ ਪਿੰਡ ਦਾ ਵਸਨੀਕ ਹਾਂ, ਕਲੀਰ ਪਿੰਡ ਦਾ ਜੀ। ਇਹ ਜੋ ਬੱਸ ਹੈਗੀ ਹੈ, ਸ਼ਹੀਦਗੰਜ ਪਬਲਿਕ ਸਕੂਲ ਮੁੱਦਕੀ ਦੀ ਬੱਸ ਹੈ ਜੀ ਔਰ ਇਧਰੋਂ ਰਾਜ ਬੱਸ ਆ ਰਹੀ ਸੀ, ਅੰਮ੍ਰਿਤਸਰ ਟਰਾਂਸਪੋਰਟ ਦੀ ਕੰਪਨੀ ਦੀ ਗੱਡੀ ਆ ਰਹੀ ਸੀ, ਜੋ ਉਹ ਬਹੁਤ ਜ਼ਿਆਦਾ ਓਵਰ ਸਪੀਡ ਤੇ ਗੱਡੀ ਸੀਗੀ ਔਰ ਸਿੱਧੀ ਆ ਕੇ ਉਹ ਸ਼ਹੀਦਗੰਜ ਸਕੂਲ ਦੇ ਬੱਚੇ ਦੇ ਵਿੱਚ ਵੱਜੀ ਹੈਗੀ ਜੀ, ਜਿਹਦੇ ਵਿੱਚ ਦੇਖਣ ਦੇ ਵਿੱਚ ਇੱਕ ਬੱਚਾ ਬਹੁਤ ਜ਼ਿਆਦਾ ਸੀਰੀਅਸ ਸੀਗਾ, ਉਸ ਤੋਂ ਉਹਦੇ ਇਸ ਵਕਤ ਮੈਡੀਕਲ ਲੈ ਗਏ। ਦੋ ਬੱਚੇ ਦੇ ਸੱਟਾਂ ਹੋਰ ਨੇ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈ ਗਏ ਨੇ ਮੈਡੀਕਲ। ਔਰ ਉਸ ਤੋਂ ਬਾਅਦ ਜੋ ਸਾਡੇ ਡਰਾਈਵਰ ਵੀਰ ਜੀ ਨੇ, ਉਹ ਸਾਡੇ ਲਾਗਲੇ ਪਿੰਡ ਦਾ ਪਿੰਡ ਕਬਰ ਵਿੱਚ ਤੋਂ ਨੇ, ਬਜ਼ੁਰਗ ਬਾਪੂ ਜੀ ਨੇ, ਉਹਨਾਂ ਨੇ ਵੀ ਦੱਸਿਆ ਹੈ ਕਿ ਉਹ ਵੀ ਥੋੜ੍ਹਾ ਜ਼ਿਆਦਾ ਸੀਰੀਅਸ ਨੇ।
ਇੱਕ ਬੱਸ ਦੇ ਵਿੱਚ ਜੋ ਗੱਡੀ ਵੱਜੀ ਹੈ, ਕਾਰ ਵੱਜੀ ਆ, ਉਹ ਕਿਹਦਾ ਦੱਸੇ ਜਾ ਰਹੀ ਹੈ?
ਉਹ ਨਹੀਂ ਪਤਾ ਜੀ ਉਹ ਕਿੱਦਾਂ ਵੱਜੀ ਹੈ ਗੱਡੀ ਜੀ, ਉਹਦੇ ਬਾਰੇ ਨਹੀਂ ਨੌਲੇਜ ਪੂਰੀ ਕਲੀਅਰ ਹੋਈ ਜੀ, ਕਿਉਂਕਿ ਜਿਹੜੀ ਮੇਨ ਗੱਲ ਹੈਗੀ ਆ, ਉਹ ਮੇਨ ਬੱਸ ਤੇ ਡਿਪੈਂਡ ਆ ਜਾ ਰਹੀ ਹੈਗੀ ਹੈ, ਕਿਉਂਕਿ ਬੱਸ ਦੀ ਸਪੀਡ ਓਵਰ ਜ਼ਿਆਦਾ ਸੀਗੀ।
ਦਰਦਨਾਕ ਹਾਦਸਾ ਹੋਇਆ ਜਿਸ ਵਿੱਚ ਬੱਸ ਤੇ ਵੈਨ ਦਾ ਐਕਸੀਡੈਂਟ ਹੋਇਆ।
ਜੀ, ਸਾਨੂੰ ਮਾਰਨਿੰਗ ਅਰਾਊਂਡ 8:15 ਇਹ ਇਨਫੋਰਮੇਸ਼ਨ ਆਈ ਕਿ ਇੱਕ ਸਕੂਲ ਬੱਸ ਦਾ ਐਕਸੀਡੈਂਟ ਹੋ ਗਿਆ। ਇਹ ਮੁੱਦਕੀ ਦਾ ਸਕੂਲ ਸੀ, ਸ਼ਹੀਦਗੰਜ ਸਕੂਲ, ਔਰ ਇਹ 'ਚ around 5 to 6 young girls were there in the age of 13 to 14 15 ਸਾਲ ਇਨ ਬੱਚਿਆਂ ਦੀ ਉਮਰ ਹੈ। ਔਰ ਇੱਕ ਜਿਹੜਾ ਹੈਗਾ ਬੱਸ ਨਾਲ ਇੱਕ ਟੱਕਰ ਹੋਈ ਹੈ ਔਰ ਉਸਮੇਂ ਜੋ ਬੱਚੀਆਂ ਸੀਗੀ ਉਹ ਕ੍ਰਿਟੀਕਲ ਸੀਗੀ, ਕੁਝ ਬੱਚੀਆਂ ਕ੍ਰਿਟੀਕਲੀ ਇੰਜਰਡ ਹੋਏ। ਤਾਂ ਸਾਡੀ ਐਸਐਸਐਫ ਦੀ ਟੀਮਸ ਨੇ ਔਰ ਡੀਐਸਪੀ ਉੱਥੇ ਮੌਕੇ ਤੇ ਪਹੁੰਚੇ, ਫਰੀਦਕੋਟ ਪੁਲਿਸ ਪੂਰੀ ਵਹਾਂ ਮੌਕੇ ਤੇ ਪਹੁੰਚੀ, ਸਾਡੇ ਐਸਪੀਜ਼ ਵੀ, ਮੈਂ ਵੀ ਖੁਦ ਉਧਰ ਮੌਕੇ 'ਤੇ ਥੀ। ਐਂਡ ਅਸੀਂ ਉਹਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ। ਉਹਦੇ 'ਚ unfortunately one of the girls couldn't survive ਔਰ ਬਾਕੀ ਜਿਹੜੀ ਪੰਜ ਕੁੜੀਆਂ ਹੈਗੀਆਂ, ਉਹਨਾਂ ਵਿੱਚੋਂ ਦੋ ਜੋ ਹੈ ਉਹਨਾਂ ਨੂੰ ਸੀਟੀ ਸਕੈਨ ਵਾਸਤੇ ਲੈ ਕੇ ਗਏ ਨੇ ਔਰ ਬਾਕੀ ਸਾਰੇ ਜੋ ਹੈ ਬੱਚੇ, ਉਹਨਾਂ ਨੂੰ ਅੰਡਰ ਆਬਜ਼ਰਵੇਸ਼ਨ ਰੱਖਾ ਹੋਇਆ।
ਮੈਡਮ, ਜ਼ਿਆਦਾਤਰ ਦੇਖਿਆ ਜਾਂਦਾ ਕਿ ਓਵਰ ਸਪੀਡ ਜਿਹੜੀ ਬੱਸਸ ਹੈ, ਉਹਨੂੰ ਕੰਟਰੋਲ ਕਰਨ 'ਚ ਕਿਸੇ ਵੀ ਕਿਸਮ ਦੀ ਕੋਈ ਮਤਲਬ ਪਹਿਲ ਨਹੀਂ ਕੀਤੀ ਜਾਂਦੀ। ਇਹੀ ਹਾਦਸਾ ਵੀ ਇੱਥੇ ਕਹਿ ਸਕਦੇ ਇਹੀ ਹੈ, ਓਵਰ ਸਪੀਡ ਜਿਹੜੀ ਬੱਸ ਸੀਗੀ ਉਹ ਜਿਹੜੀ
देखिए, ये एक बड़ा एक अनफॉर्चुनेट ਜਿਹਾ ਇੰਸੀਡੈਂਟ ਸੀ ਔਰ ਅਬ ਸੇ 2 ਦਿਨ ਪਹਿਲੇ ਵੀ ਇੱਕ ਸੇਫ ਸਕੂਲ ਵਾਹਨ ਸਕੀਮ ਦੇ ਤਹਿਤ ਫਰੀਦਕੋਟ ਦੇ ਸਾਰੇ ਸਕੂਲਸ ਔਰ ਕਾਲਜਸ ਦੇ ਬਾਹਰ ਇੱਕ ਸਪੈਸ਼ਲ ਡਰਾਈਵ ਚਲਾਈ ਗਈ ਸੀ, ਜਿਹਦੇ 'ਚ ਓਵਰ ਸਪੀਡਿੰਗ ਦੇ ਵੀ ਚਲਾਨਸ ਹੋਏ ਸੀ ਔਰ ਜਿਹੜੇ ਓਵਰਲੋਡਡ ਵਹੀਕਲਸ ਹੁੰਦੇ ਹੈ, ਉਹਨਾਂ ਦੇ ਵੀ ਚਲਾਨਸ ਹੋਏ ਸੀ। ਸੋ ਇੱਕ ਡਰਾਈਵ ਜੋ ਹੈ ਉਹ ਕਨਸਟੈਂਟਲੀ ਚੱਲ ਰਹੀ ਹੈ। ਮੈਂ ਇਹਦੇ ਵਿੱਚ ਸਾਰੇ ਪੇਰੈਂਟਸ ਨੂੰ ਵੀ ਮੈਂ ਅਪੀਲ ਕਰਾਂਗੀ ਤੇ ਜਿਹੜੀ ਸਕੂਲ ਮੈਨੇਜਮੈਂਟ ਹੈ, ਉਹਨੂੰ ਵੀ ਅਸੀਂ ਅਪੀਲ ਕਰਾਂਗੇ ਕਿ ਤੁਸੀਂ ਵੀ ਇੱਕ ਆਪਣੇ ਲੈਵਲ ਤੇ ਇੱਕ ਵਾਰ ਇੱਕ ਚੈੱਕਸ ਤੁਸੀਂ ਰੱਖਿਆ ਕਰੋ ਇਸ ਦੇ ਬਾਰੇ।
ਇਸ ਐਕਸੀਡੈਂਟ ਵਿੱਚ ਇੱਕ ਬੱਚੇ ਦੀ ਮੌਤ ਹੋਈ ਹੈ, ਬੱਚਾ ਇੰਜਰਡ ਹੋਇਆ, ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦੀ ਮਦਦ?
ਪੂਰੀ ਮਦਦ ਕੀਤੀ ਜਾਊਗੀ। It's a very unfortunate incident. Road safety scheme ਤੇ ਸੇਫ ਵਾਹਨ ਸਕੀਮ ਦੇ ਅੰਦਰ ਕਾਫੀ ਕੰਮ ਅਸੀਂ ਕਰ ਰਹੇ ਹੈਗੇ, ਬਟ ਫਿਰ ਵੀ ਇਹ ਅਨਫੋਰਚੂਨੇਟ ਹੋਇਆ, most likely due to insensitive driving, ਤੇ ਪੁਲਿਸ ਇੱਕ ਵਾਰ ਤਹਿਕੀਕਾਤ ਕਰਕੇ ਕਾਰਵਾਈ ਕਰੂਗੀ। ਬਟ ਸਾਰੇ ਸਕੂਲ ਦੇ ਪ੍ਰਿੰਸੀਪਲਸ, ਟੀਚਰਸ, ਅਸੀਂ ਉਹਨਾਂ ਨੂੰ ਕਾਫੀ ਵਾਰਨ ਵੀ ਕੀਤਾ ਹੈ, ਉਹਨਾਂ ਨੂੰ ਸੈਂਸਿਟਾਈਜ਼ ਵੀ ਕੀਤਾ ਹੈ ਕਿ it's there responsibility ਅਗਰ ਉਹਨਾਂ ਦੀ ਸਕੂਲ ਦੀ ਬੱਸ ਨਿਯਮ ਤੋੜਤੀ ਹੈ, ਉਹਨਾਂ ਦੇ ਕੋਲ ਲਾਇਸੈਂਸ ਨਹੀਂ ਹੁੰਦੇ, ਉਹਨਾਂ ਦੇ ਕੋਲ ਸੇਫਟੀ ਸਰਟੀਫਿਕੇਟ ਨਹੀਂ ਹੁੰਦੇ, ਬੱਸ ਕੇ ਫਿਟਨੈਸ ਸਰਟੀਫਿਕੇਟ ਨਹੀਂ ਹੁੰਦੇ, ਤੇ over speeding is a major problem, specially by the bus drivers, ਕਿਉਂਕਿ ਅਗਲੀ ਪੈਸੇਂਜਰਸ ਨੂੰ ਫੜਨ ਲਈ ਉਹ ਤੇਜ਼ ਚਲਾਤੇ ਹੈ। ਅਸੀਂ ਬਿਲਕੁਲ ਸਖਤੀ ਨਾਲ ਉਹਨਾਂ ਦੇ ਉੱਪਰ ਚਲਾਨ ਵੀ ਕਰ ਰਹੇ ਹੈਗੇ, ਹੋਰ ਤੇਜ਼ ਕਰ ਦਾਂਗੇ। ਤੇ I pray for the, I mean, the kids family ਜਿਨ੍ਹਾਂ ਦੀ ਡੈਥ ਹੋ ਗਈ ਹੈ ਔਰ ਇੱਕ ਕ੍ਰਿਟੀਕਲ ਹੈ, but we will take action.
ਹਾਂਜੀ ਮੈਮ, ਜੋ ਇਹ ਹਾਦਸਾ ਵਾਪਰਿਆ, ਕਿਸ ਤਰ੍ਹਾਂ ਵਾਪਰਿਆ?
ਸਰ, ਕੰਟਰੋਲ ਰੂਮ ਤੋਂ ਕਾਲ ਆਈ ਕਿ ਕਲੇਰ ਦੇ ਕੋਲ ਐਕਸੀਡੈਂਟ ਹੋਇਆ। ਜਦੋਂ ਤੱਕ ਅਸੀਂ ਆਏ ਵੀ ਜਿਹੜੇ ਬੱਚੇ ਸੀਰੀਅਸ ਸੀ, ਪਿੰਡ ਵਾਲਿਆਂ ਦੀ ਹੈਲਪ ਨਾਲ ਉਹਨਾਂ ਨੂੰ ਕੱਢਿਆ ਗਿਆ ਤੇ ਸੀਰੀਅਸ ਬੱਚੇ ਨੂੰ ਪਹਿਲਾਂ ਹੀ ਹਸਪੀਟਲ ਲੈ ਕੇ ਜਾ ਚੁੱਕਾ ਸੀ। ਜਿਹੜੇ ਬੱਚੇ ਬਾਕੀ ਦੋ ਸੀਰੀਅਸ ਸੀ, ਉਹਨਾਂ ਨੂੰ ਉਹਨਾਂ ਦੇ ਪੇਰੈਂਟਸ ਲੈ ਕੇ ਚਲੇ ਗਏ। ਕਾਰ ਡਰਾਈਵਰ ਦੇ ਸਿਰ ਦੀ ਸੱਟ ਸੀ, ਜਿਨ੍ਹਾਂ ਨੂੰ ਐਸਐਸਐਫ ਦੀ ਗੱਡੀ ਜੀਜੀਐਸ ਹਸਪੀਟਲ ਲੈ ਕੇ ਗਈ ਹੈ ਜੀ।
ਕਿਹੜੇ ਸਕੂਲ ਦੀ ਬੱਸ ਸੀ?
ਸਰ, ਬੱਸ ਦਾ ਨਹੀਂ।
ਤੇ ਬੱਚੇ ਕਿੰਨੇ ਦੇ ਸੱਟਾਂ ਵੱਜੀਆਂ?
ਤਿੰਨ ਬੱਚਿਆਂ ਦੇ ਸੱਟਾਂ ਵੱਜੀਆਂ ਜੀ। ਜਿਹੜਾ ਸੀਰੀਅਸ ਸੀ ਉਹਨੂੰ ਲੈ ਗਏ, ਦੋ ਪੇਰੈਂਟਸ ਲੈ ਗਏ ਤੇ ਜਿਹੜਾ ਡਰਾਈਵਰ ਸੀ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ।
ਬੱਸ ਕਿਹੜੀ ਸਾਈਡ ਤੋਂ ਆ ਰਹੀ ਸੀ?
ਬੱਸ ਸਰ ਇੱਧਰੋਂ ਆ ਰਹੀ ਸੀ ਰਾਜ ਸਾਈਡ, ਰਾਜ ਬੱਸ ਸੀ, ਅੰਮ੍ਰਿਤਸਰ ਤੋਂ ਆ ਰਹੀ ਸੀ ਫਰੀਦਕੋਟ ਨੂੰ।
ਤੇ ਸਕੂਲੀ ਜਿਹੜੀ ਬੱਸ ਸੀ, ਉਹ ਕਿਹੜੀ ਸਾਈਡ ਤੋਂ ਆ ਰਹੀ ਸੀ?
ਸਕੂਲ ਦੀ ਬੱਸ ਸਰ ਸਾਨੂੰ ਪਤਾ ਨਹੀਂ ਫਿਲਹਾਲ ਇਹਨਾਂ ਡਿਟੇਲ ਦਾ ਪਤਾ ਹੀ, ਜਾਣਕਾਰੀ ਜ਼ਿਆਦਾਤਰ ਇਸ।